ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel Only Truth News 028। ਸੋ ਅੱਜ ਫੇਰ ਇੱਕ ਵੀਡੀਓ ਆਪ ਜੀ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਵੀਡੀਓ ਕੀ ਹੈ? ਇਹ ਵੀਡੀਓ ਕਈ ਦਿਨਾਂ ਤੋਂ ਹਰ ਪਲੇਟਫਾਰਮ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਕੀ ਹੈ, ਇੱਕ ਇਹ ਕਹਿ ਲਓ ਵੀ ਇੱਕ ਵੀਰ ਢੋਲ ਵਜਾ ਰਿਹਾ ਹੈ, ਢੋਲ ਵਜਾ ਕੇ ਪੀਰ ਦੇ ਨਾਂ ਤੇ ਕੁਛ ਮੰਗ ਰਿਹਾ ਹੈ ਤੇ ਉਸ ਨਾਲ ਇੱਕ ਗਿਆਨੀ ਜੀ ਕਹਿ ਲਓ ਜਾਂ ਇੱਕ ਭਾਈ ਸਾਹਿਬ ਗੱਲਬਾਤ ਕਰ ਰਹੇ ਨੇ। ਸੋ ਇਸ ਵਿੱਚ ਦੇਖਣ ਵਾਲੀ ਗੱਲ ਇਹ ਹੈ, ਜੋ ਭਾਈ ਸਾਹਿਬ ਨੇ ਉਹ ਬਿਲਕੁਲ ਵੀ ਗਲਤ ਨਹੀਂ ਕਹਿ ਰਹੇ ਕਿ ਜੋ ਕਿਰਤ ਕਰਨ ਵਾਲਾ ਬੰਦਾ ਹੈ, ਉਸ ਨੂੰ ਇਸ ਤਰ੍ਹਾਂ ਦੀਆਂ ਜੋ ਮੰਨ ਲਓ ਢੋਲ ਢਮੱਕੇ ਇੱਦਾਂ ਕੋਈ ਚੰਗੇ ਨਹੀਂ ਲੱਗਦੇ। ਤੋ ਆਪਣੀ ਤਰਕ ਦੇ ਨਾਲ ਉਸ ਭਾਈ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਯਾਰ, ਕੰਮ ਦਾ ਟਾਈਮ ਹੈ, ਤੂੰ ਐਵੇਂ ਦੇ ਦੜਾਦੜ, ਦੇ ਦੜਾਦੜ, ਦੇ ਦੜਾਦੜ ਕਰੀ ਜਾਂਦਾ। ਸੋ ਹੋ ਸਕਦਾ ਕਿਸੇ ਨੂੰ ਵੀਡੀਓ ਨਾ ਚੰਗੀ ਲੱਗਦੀ ਹੋਵੇ। ਜੇਕਰ ਇਸ ਤਰ੍ਹਾਂ ਦਾ ਹੈ ਵੀ ਤਾਂ ਕਿਰਪਾ ਕਰਕੇ ਵੀਡੀਓ ਨੂੰ ਸਕਿੱਪ ਕਰ ਦਿਓ, ਪਰ ਵੀਡੀਓ ਹੈ ਦੇਖਣ ਵਾਲੀ। ਚਲੋ ਫਿਰ ਆਪਾਂ ਉਹ ਵੀਡੀਓ ਹੀ ਦੇਖਦੇ ਹਾਂ।
ਲਿਆ ਨੇੜੇ ਲਿਆ। ਬਾਬਾ, ਕੀ ਨਾਮ ਹੈ ਤੇਰਾ? ਪਹਿਲੀ ਗੱਲ ਤਾਂ ਜਿਹੜਾ ਤੈਨੂੰ ਬਾਬਾ ਕਹਿੰਦੇ, ਕੀ ਨਾਮ ਆ ਜੀ ਤੇਰਾ? ਨਾਮ ਕੀ? ਮੈਂ ਕੋਈ ਲੜਨਾ ਨਹੀਂ, ਮੈਂ ਗੱਲ ਕਰਨੀ ਹੈ। ਕੀ ਨਾਮ ਹੈ ਤੇਰਾ? ਨੇੜੇ ਲਿਆ। ਕੀ ਨਾਮ ਹੈ ਤੇਰਾ?
ਮਨਜੀਤ।
ਕੀ?
ਮਨਜੀਤ।
ਮਨਜੀਤ, ਕਿੱਥੋਂ? ਧੂਰੀ ਤੋਂ। ਮਤਲਬ ਸਾਰੇ ਬੰਦੇ ਆਪਣਾ ਕੰਮ ਕਰ ਰਹੇ ਨੇ।
ਠੀਕ ਹੈ।
ਕਦੀ ਕੈਨੇਡਾ ਅਮਰੀਕਾ 'ਚ, ਓਏ, ਕਦੀ ਕੈਨੇਡਾ ਅਮਰੀਕਾ ਇੰਗਲੈਂਡ 'ਚ ਢੋਲ ਵੱਜਦੇ ਦੇਖੇ ਐਵੇਂ? ਕਦੀ ਜਿਹੜੇ ਤੁਸੀਂ ਪੱਤੇ ਜਿਹੇ ਲੈ ਕੇ ਐਵੇਂ ਫਿਰਦੇ ਹੋ, ਕਿਉਂ ਤੁਹਾਨੂੰ ਅਸੀਂ ਬਾਬਾ ਮੰਨੀਏ, ਮੈਨੂੰ ਇਹ ਦੱਸੋ। ਨਹੀਂ, ਫਿਰ ਤੁਸੀਂ ਏਦਾਂ ਕਿਉਂ ਫਿਰਦੇ ਪਏ ਹੋ? ਅਸੀਂ ਤੁਹਾਨੂੰ ਕੋਈ ਹੱਥ ਤਾਂ ਨਹੀਂ ਲਾਇਆ, ਕੋਈ ਕੁਝ ਕਿਹਾ ਤਾਂ ਨਹੀਂ। ਸਵਾਲ ਪੁੱਛ ਸਕਦਾ?
ਹਾਂ।
ਸਵਾਲ ਤੂੰ ਮੈਨੂੰ ਪੁੱਛ ਜਿਹੜੇ ਮਰਜ਼ੀ ਵੀ ਤੂੰ ਮੈਨੂੰ ਕਿਉਂ ਰੋਕਿਆ।
ਠੀਕ ਹੈ।
ਤੂੰ ਮੈਨੂੰ ਪੁੱਛ ਸਵਾਲ ਵੀ ਤੂੰ ਮੈਨੂੰ ਕਿਉਂ ਰੋਕਣ ਵਾਲਾ ਤੇ ਕਿਉਂ ਰੋਕਿਆ। ਉੱਚੀ ਬੋਲ ਮਾੜਾ ਜਿਹਾ। ਦੇਣਾ ਯਾਰ, ਗੱਲ ਤਾਂ ਦੇਣ ਦੀ ਹੈ, ਗੱਲ ਤਾਂ ਇਹੀ ਹੈ ਵੀ 500-700 ਰੋਜ਼ ਆਰਾਮ ਨਾਲ ਬਣਦਾ, ਆਪਾਂ ਨੂੰ ਲੋੜ ਹੀ ਨਹੀਂ ਕੰਮ ਕਰਨ ਦੀ।
ਨਹੀਂ, ਨਹੀਂ,
ਤੁਹਾਡੇ ਤੇ ਉਹ ਬੰਦੇ 'ਚ ਕੀ ਫਰਕ ਹੈ? ਉਰੇ ਆ, ਕਿੰਨੀ ਦੇਰ ਹੋ ਗਈ ਕੰਮ ਕਰਦੇ? ਕਿੰਨੀ ਤਨਖਾਹ ਤੇਰੀ? ਇਹਨੂੰ ਸਾਢੇ 10-12 ਹਜ਼ਾਰ ਇਹਦੀ ਤਨਖਾਹ, ਮੁੰਡੇ ਦੀ ਹੈਲਪਰ ਹੈ। ਇਹਨੂੰ 1.5 ਸਾਲ ਹੋ ਗਏ ਕੰਮ ਕਰਦੇ ਨੂੰ, ਠੀਕ ਹੈ। ਤੇਰੇ ਤੇ ਇਹਦੇ 'ਚ ਕੀ ਫਰਕ ਹੈ? ਯਾਰ, ਫਿਰ ਤੂੰ ਪੈਸੇ ਕਿਉਂ ਇਕੱਠੇ ਕਰ ਰਿਹਾ?
ਇਹ ਤਾਂ ਬਾਬੇ ਦਾ ਜਵਾਬ।
ਕਿਹੜਾ ਬਾਬਾ?
ਗੁੱਗੇ ਦੇ ਪੀਰ ਦੀ ਮੇਲੇ ਆ ਗਏ।
ਯਾਰ, ਗੁੱਗਾ ਬਾਬਾ ਠੀਕ ਹੈ। ਕੌਣ ਮੰਨ, ਇੱਕ ਮਿੰਟ ਮੇਰੀ ਗੱਲ ਸੁਣ, ਘਰੇ ਆਪਣੇ ਕੋਠੀ ਕੁਠੀ ਪਈ ਹੋਈ ਹੈ? ਕੋਠੀ ਹੈਗੀ ਘਰੇ? ਮੋਟਰਸਾਈਕਲ ਹੈਗਾ ਕੋਲ? ਤੇ ਫਿਰ ਬਾਬੇ ਦਾ ਮੇਲਾ ਤਾਂ ਤਾਂ ਮਨਾਣਾ ਜੇ ਆਪਾਂ ਘਰੋਂ ਤਕੜੇ ਬੜੇ ਆ। ਲੰਗਰ ਮੈਂ ਤਾਂ ਲਾਉਂਗਾ ਨਾ ਜੇ ਮੇਰੇ ਜੇਬ ਚੱਲਦੀ ਹੈ। ਹੁਣ ਆਪਾਂ ਲੋਕਾਂ ਤੋਂ ਧੱਕੇ ਨਾਲ। ਬਾਬਾ ਇੱਕ ਹੋਰ ਆ ਗਿਆ, ਇਹਨੂੰ ਵੀ ਬੁਲਾ। ਤੇਰੇ ਨਾਲ ਦਾ? ਹਾਂ। ਨਹੀਂ, ਨਾਲ ਦਾ ਤੇਰੇ?
ਨਾਲ ਦੀ ਨਹੀਂ।
ਇਹਨੂੰ ਬੁਲਾਵਾਂ ਅੰਦਰ? ਨਹੀਂ। ਮੈਨੂੰ ਇਹ ਦੱਸ ਵੀ ਆਪਾਂ ਕਿਉਂ ਦਈਏ ਪੈਸੇ?
ਚਲੋ ਤੇਰੀ ਮੌਜ।
ਯਾਰ, ਮੌਜ ਵਾਲੀ ਗੱਲ ਨਹੀਂ, ਤੂੰ ਇਹ ਦੱਸ ਕਿਉਂ ਦਈਏ?
ਉਹ ਤਾਂ ਬਾਬੇ ਦੇ ਭਰਾ।
ਕਿਹੜਾ ਬਾਬਾ?
ਪੀਰਾਂ ਦੀ।
ਕਿਹਨੇ ਕਿਹਾ ਤੁਹਾਨੂੰ? ਪੀਰ ਨੇ ਤੈਨੂੰ ਕਿਹਾ ਵੀ ਤੂੰ ਮੰਗਣ ਜਾ?
ਨਹੀਂ, ਨਹੀਂ, ਇਹ ਤਾਂ ਗਰਾਹੀ ਹੁੰਦੀ ਹੈ।
ਯਾਰ, ਗਰਾਹੀ ਦੀ ਗੱਲ ਨਹੀਂ, ਪੀਰ ਨੇ ਤੈਨੂੰ ਕੋਈ ਮੰਗਣ ਨੂੰ ਕਿਹਾ ਵੀ, ਪੀਰ ਨੂੰ ਕਿਹਾ ਵੀ ਤੂੰ ਕੰਮ ਨਾ ਕਰ, ਤੂੰ ਮੰਗ? ਆ ਜਾ, ਤੂੰ ਵੀ ਆ ਜਾ ਅੰਦਰ।
ਕੋਈ ਨਾ।
ਨਹੀਂ, ਨਹੀਂ, ਤੂੰ ਅੰਦਰ ਆ, ਤੂੰ ਨਹੀਂ ਜਾਣਾ, ਆ ਜਾ, ਤੂੰ ਵੀ ਆ ਜਾ। ਨਹੀਂ, ਫਿਰ ਬਾਹਰ ਖੜ ਕੇ ਗੱਲ ਕਰ। ਸ਼ਾਬਾਸ਼। ਪਹਿਲਾਂ ਇਹ ਦੱਸ ਵੀ ਤੈਨੂੰ ਕਿਹੜੇ ਪੀਰ ਨੇ ਕਿਹਾ ਪੈਸੇ ਮੰਗ? ਕੱਲ ਤੋਂ ਐਂ ਕਰੀਂ, ਤੂੰ ਵੀ ਢੋਲ ਲੈ ਲਾ ਓਏ, ਤੂੰ ਵੀ ਢੋਲ ਲੈ ਲੈ।
ਕਿਉਂ, ਤੇਰੇ ਤੇ ਇਹਦੇ 'ਚ ਕੀ ਫਰਕ ਆ? ਮੈਨੂੰ ਬਸ ਇਹ ਦੱਸ ਦੇ। ਬੜੇ ਬੰਦੇ ਬੋਲਣਗੇ ਕਮੈਂਟ 'ਚ, ਸੇਠੀ ਏਦਾਂ ਦਾ, ਮੈਂ ਕਿਸੇ ਦੀ ਪਰਵਾਹ ਨਹੀਂ ਕਰਦਾ। ਮੈਨੂੰ ਇਹ ਦੱਸ ਵੀ ਤੇਰੇ ਤੇ ਇਹਦੇ 'ਚ ਕੀ ਫਰਕ ਆ? ਇਹ ਸਾਰਾ ਦਿਨ 300 ਤੇ ਉਹ 500 ਪਿੱਛੇ ਖੜਾ ਰਹਿੰਦਾ, ਕੁੜੀਆਂ 300-300 ਪਿੱਛੇ, 400 ਪਿੱਛੇ ਬੈਠੀਆਂ ਰਹਿੰਦੀਆਂ, ਫੋਨ ਚਲਾਉਂਦੀਆਂ। ਤੇ ਤੇਰੇ ਤੇ ਉਹਦੇ 'ਚ ਕੀ ਫਰਕ ਹੈ? ਇਹੋ ਜਿਹਾ ਤੇਰੇ ਮਾਂ ਪਿਓ ਨੇ ਬਾਬੇ ਕੀ ਕਰਤਾ ਜਿਹੜਾ ਅਸੀਂ ਤੈਨੂੰ ਗ੍ਰਹਿ ਦਈਏ? ਕਿਉਂ ਯਾਰ, ਤੂੰ ਸਾਰੇ ਬਾਜ਼ਾਰ ਨੂੰ ਤੰਗ ਕਰਿਆ ਪਿਆ ਢੋਲ ਵਜਾ ਵਜਾ। ਦੱਸ ਤਾਂ ਸਹੀ, ਢੋਲ ਵਜਾਉਣ ਵਾਲੀ ਕਿਹੜੀ ਗੱਲ ਆ?
ਅਸੀਂ ਕਿਹੜਾ ਭਾਈ ਤੰਗ ਕੀਤਾ ਕਿਸੇ ਨੂੰ?
ਯਾਰ, ਢੋਲ ਕੀ ਇਹ ਨੋਇਸ ਨਹੀਂ ਪੋਲਿਊਸ਼ਨ ਹੁੰਦੀ? ਅਸੀਂ, ਇੱਕ ਮਿੰਟ ਮੇਰੀ ਗੱਲ ਸੁਣ, ਅਸੀਂ ਜਗਰਾਤਾ ਕਰਾਉਂਦੇ ਆ, ਅਸੀਂ ਪ੍ਰੋਗਰਾਮ ਕਰਾਉਂਦੇ ਆ, ਐਸਡੀਐਮ ਸਾਹਿਬ ਤੋਂ ਪਰਮਿਸ਼ਨ ਲੈਂਦੇ ਆ ਵੀ ਆਲੇ ਦੁਆਲੇ ਲੋਕਾਂ ਨੂੰ ਡੀਜੇ ਵੱਜੂਗਾ ਤੇ ਲੋਕਾਂ ਨੂੰ ਪੋਲਿਊਸ਼ਨ ਹੋਊਗਾ, ਇਹਨੂੰ ਪੋਲਿਊਸ਼ਨ ਕਹਿੰਦੇ ਨੇ, ਸਾਊਂਡ ਪੋਲਿਊਸ਼ਨ। ਅਸੀਂ ਪਰਮਿਸ਼ਨ ਲੈਂਦੇ ਆ। ਤੂੰ ਭਰਾਵਾ ਚੱਕ ਕੇ ਆ ਮੋਰ ਪੰਖ ਬੰਨ੍ਹ ਕੇ ਪੱਗ ਤੇ, ਤੈਨੂੰ ਅਸੀਂ ਮਾੜਾ ਨਹੀਂ ਕਹਿੰਦੇ, ਜਿਹੜੇ ਤੇਰੇ ਨਾਲ ਦੇ, ਮੇਰੇ ਨਾਲ ਕੋਈ ਖੁੱਲ੍ਹੀ ਡਿਬੇਟ ਕਰ ਸਕਦਾ। ਪਹਿਲਾਂ ਮੈਨੂੰ ਇਹ ਦੱਸ ਵੀ ਤੇਰੇ ਤੇ ਉਹਦੇ 'ਚ ਕੀ ਫਰਕ ਹੈ?
ਨਾ, ਫਰਕ ਤਾਂ ਕੋਈ ਨਹੀਂ, ਬਾਬਾ, ਇਨਸਾਨ ਤਾਂ ਇੱਕੋ ਹੁੰਦਾ ਹੈ।
ਯਾਰ, ਫਿਰ ਤੂੰ ਇਨਸਾਨ ਹੈ, ਫਿਰ ਇਹਨੂੰ ਕਹਿ ਢੋਲ ਫੜ। ਤੁਸੀਂ ਫੁੱਦੂ ਹੋ ਯਾਰ, ਤੁਸੀਂ ਜੁੱਤੀਆਂ ਵਾਲੀ ਦੁਕਾਨ ਤੇ ਲੱਗੇ ਹੋਏ ਹੋ। ਪੈਸੇ ਪਾਓ, ਢੋਲ ਲਿਆ, ਐਪਲ ਦਾ ਤੂੰ ਫੋਨ ਚੱਕੀ ਫਿਰਦਾ। ਮੇਰੀ ਗੱਲ ਸੁਣ, ਕੀ ਫਰਕ ਆ ਮੈਨੂੰ ਉਹ ਸਮਝਾ ਕੇ ਜਾ, ਨਹੀਂ ਮੈਂ ਜਾਣ ਨਹੀਂ ਦੇਣਾ, ਮੈਂ ਤਾਂ ਵਿਹਲਾ, ਮੈਂ ਸ਼ਟਰ ਲਾ ਲੈਣਾ। ਪਿੰਡ ਫੋਨ ਕਰਨਾ ਜਿਹਨੂੰ ਮਰਜ਼ੀ ਕਰ ਲੈ। ਮੈਨੂੰ ਇਹ ਦੱਸ ਵੀ ਤੇਰੇ 'ਚ ਫਰਕ ਕੀ ਹੈ? ਤੂੰ ਸਾਡਾ ਭਾਈ ਆਂ ਲੈ, ਠੀਕ ਹੈ, ਪਰ ਮੈਨੂੰ ਇਹ ਦੱਸ ਵੀ ਫਰਕ ਕੀ ਹੈ?
ਨਾ, ਫਰਕ ਤਾਂ ਕੁਛ ਨਹੀਂ।
ਤੇ ਫਿਰ ਫੁੱਦੂ ਬਣਾਉਣ ਵਾਲਾ ਹੀ ਜਰੀਆ।
ਨਹੀਂ, ਅਸੀਂ ਤਾਂ ਫੁੱਦੂ ਨਾ ਜੀ।
ਤੈਨੂੰ 1000 ਰੁਪਏ ਰੋਜ਼ ਬਣਦਾ? ਕਿਉਂ ਨਹੀਂ ਬਣਦਾ?
ਨਹੀਂ।
ਗੁਰੂ ਸਾਹਿਬ ਨੂੰ ਧਿਆ ਕੇ ਕਹਿ ਦੇ, ਕੋਈ ਨਸ਼ਾ ਨਹੀਂ ਕਰਦਾ ਤੂੰ।
ਹਾਂਜੀ।
ਹਾਂ।
ਮੈਂ ਗੁਰੂ ਸਾਹਿਬ ਦੀ ਖਾਨਾ।
ਰੁੱਖ ਸਾਹਿਬ ਨਹੀਂ, ਗੁਰੂ ਸਾਹਿਬ।
ਗੁਰੂ ਸਾਹਿਬ ਦੀ ਸਹੁੰ।
ਤੇਰੇ ਨਾਲ ਦਾ ਵੀ ਨਹੀਂ? ਜੇ ਮੈਂ ਜੇਬ ਚੋਂ ਕੱਢਦਾ ਉਹਦੀ।
ਉਹ ਪੀਂਦਾ ਹੈ, ਪਰ ਬੀੜੀ ਸਾਡਾ ਅਸੀਂ ਨਹੀਂ।
ਨਹੀਂ, ਫਿਰ ਉਹਨੂੰ ਬਾਬਾ ਕਿਉਂ ਮੰਨੀਏ? ਉਹ ਦੇ ਲਾ, ਉਹ ਪੂਰਾ ਭਗਵਾ ਰੰਗ ਕਰੀ ਫਿਰਦਾ ਹੈ। ਜਿਹੜੇ ਪੀਰ ਪੈਗੰਬਰਾਂ ਨੇ, ਜਿਨ੍ਹਾਂ ਨੇ ਕੁਝ ਕੀਤਾ ਹੈ, ਤੁਸੀਂ ਉਹਨਾਂ ਨੂੰ ਲਾਹਨਤਾਂ ਪਾ ਰਹੇ ਹੋ। ਪਤਾ ਤੈਨੂੰ? ਤੈਨੂੰ ਦੱਸ ਕਿਹੜੇ ਪੀਰ ਨੇ ਕਿਹਾ ਤੂੰ ਢੋਲ ਵਜਾ, ਬਾਜ਼ਾਰ 'ਚ ਪੈਸੇ ਮੰਗ? ਬਾਜ਼ਾਰ 'ਚ ਲੋਕਾਂ ਕੋਲ ਕੰਮ ਨਹੀਂ, ਤੁਸੀਂ ਜਾ ਕੇ ਦਿਨ ਦੜਾ ਦਿਨ ਦੜਾ ਦਿਨ, ਕਿਹਨੇ ਬੁਲਾਇਆ?
ਸਭ ਦਾ ਭਲਾ ਕਰੇ।
ਯਾਰ, ਰੱਬ ਭਲਾ ਕਰੂ ਆਪੇ, ਜਿਹੜਾ ਕੰਮ ਕਰੂ ਉਹ ਤਨਖਾਹ ਤੇ ਆਊਗਾ ਨਹੀਂ, ਸਾਨੂੰ ਕੱਢ ਕੇ ਬਾਹਰ ਮਾਰੂ, ਨਾ ਕਰੇ ਕੰਮ ਉਹ। ਯਾਰ, ਕੋਈ ਗੱਲ ਨਹੀਂ, ਮੈਨੂੰ ਜਵਾਬ ਦੇ ਕੇ ਜਾ। ਮੈਂ ਤਾਂ ਵਿਹਲੜ ਆ, ਮੈਂ ਅੱਜ ਕੁਝ ਨਹੀਂ ਕਰਨਾ, ਅੱਜ ਨਹੀਂ ਮੈਂ ਬੂਟ ਬਾਟ ਵੇਚਣੇ। ਮੈਨੂੰ ਇਹ ਦੱਸ ਪਹਿਲਾਂ, ਮੈਨੂੰ ਬੜਾ ਸਾਲਾ ਫੀਲ ਹੋਇਆ, ਮੈਂ ਫੋਨ ਤੇ ਗੱਲ ਕਰਦਾ, ਤੂੰ ਟਿੰਗ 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 ਟਿੰਗ, ਉਹ ਮੈਨੂੰ ਗਾਲਾਂ ਕੱਢ ਰਿਹਾ ਵੀ ਮੇਰਾ ਆਰਡਰ ਨਹੀਂ ਆਇਆ।
ਅੱਛਾ।
ਹਾਂ, ਤੂੰ ਪਹਿਲਾਂ ਮੈਨੂੰ ਇਹ ਦੱਸ ਵੀ ਢੋਲ ਵਜਾਉਣ ਵਾਲੀ ਕਿਹੜੀ ਗੱਲ ਹੈ?
ਬਸ ਖੁਸ਼ੀ ਦੇ ਵੀ ਗੱਲ।
ਕਾਹਦੀ ਖੁਸ਼ੀ? ਕਾਹਦੀ ਖੁਸ਼ੀ? ਇੱਥੇ 50 ਮੁੰਡੇ ਨਸ਼ਿਆਂ 'ਚ ਗ੍ਰਸਤ ਹੋਏ ਪਏ ਨੇ, ਤੇਰੇ ਵਾਂਗੇ ਜਾਣ ਕੇ ਚਿੱਟਾ ਚੋਲਾ ਪਾ ਕੇ ਵਿਹਲੜ ਇਕੱਠੇ ਹੋਏ ਨੇ, ਤੇ ਕਾਹਦੀ ਖੁਸ਼ੀ? ਕੋਈ ਤਿਉਹਾਰ ਅੱਜ ਦੀਵਾਲੀ ਹੈ? ਨਵਾਂ ਸਾਲ ਹੈ?
ਬਸ ਨਾ, ਸੌਣ ਚੜ੍ਹ ਗਿਆ ਬਾਬੇ ਦਾ।
ਸੌਣ ਚੜ੍ਹ ਗਿਆ, ਸਾਲਾ ਸਾਰਿਆਂ ਲਈ ਸੌਣ ਚੜ੍ਹਿਆ। ਆਹ ਕੰਮ ਨਾ ਕਰ ਮੇਰਾ ਭਰਾ, ਗੱਲ ਸੁਣ, ਕਿਰਤ ਕਰ, ਜਾਂ ਤਾਂ ਫਿਰ ਬਾਕੀਆਂ ਨੂੰ ਕਹਿ ਕੇ ਢੋਲ ਚੱਕੋ, ਸਾਰੇ ਹੀ ਢੋਲ ਵਜਾਉਂਦੇ ਫਿਰੀ ਜਾਓ।
ਚਲੋ ਕੋਈ ਗੱਲ।
ਨਹੀਂ, ਮੈਨੂੰ ਦੱਸ ਤੂੰ ਬਾਬਾ ਕਾਹਤੇ ਆ?
ਅਸੀਂ ਤਾਂ ਬਾਬਾ ਕਹੇ ਨਹੀਂ ਕਦੇ।
ਯਾਰ, ਤੈਨੂੰ ਸਾਰੇ ਕਹਿ ਤਾਂ ਰਹੇ ਬਾਬਾ ਜੀ, ਬਾਬਾ ਜੀ, ਸਿਰ ਝੁਕਾ ਰਹੇ ਇੱਧਰ ਤੇਰੇ ਮੂਹਰੇ।
ਨਹੀਂ, ਨਹੀਂ।
ਤੇ ਢੋਲ ਕਿਉਂ ਚੱਕਿਆ ਮੈਨੂੰ ਦੱਸ।
ਅਸੀਂ ਤਾਂ ਬਾਬੇ।
ਪਹਿਲਾਂ ਨਾਲ ਦੇ ਨੂੰ ਹਟਾ ਜਰਦਾ ਬੀੜੀ ਤੋਂ, ਫਿਰ ਬਾਕੀਆਂ ਨੂੰ ਕਹੀਂ।
ਚਲ ਕਰਾਂਗਾ ਬਾਈ, ਉਹ ਹਟਾ ਦਾਂਗਾ, ਹਟ ਜਾ ਭਾਈ।
ਰੁਪਈਆ ਆਰਾਮ ਨਾਲ 700-800 ਬਣਦਾ ਹੈ, ਕੀ ਲੋੜ ਹੈ ਕਿਰਤ ਕਰਨ ਦੀ? ਉਹ ਬੱਸ ਕਰੋ ਭਰਾਵਾ, ਮੇਰੀ ਆੜੀ ਤੇਰੇ ਵਰਗੇ ਨਾਲ ਲਈਏ ਤਾਂ ਹੀ ਤਾਂ ਇਹੋ ਜਿਹੀਆਂ ਗੱਲਾਂ ਆਉਂਦੀਆਂ। ਪਹਿਲਾਂ ਢੋਲ ਵਜਾਉਣ ਵਾਲੀ ਗੱਲ ਦੱਸ ਵੀ ਢੋਲ ਕਾਹਤੇ ਆ, ਢੋਲ ਕਾਹਤੇ ਵਜਾ ਰਹੇ ਆ?
ਪਰ ਢੋਲ ਦਾ ਖੁਸ਼ੀ ਹੈ।
ਕਾਹਦੀ?
ਬਾਬੇ।
ਇੱਧਰ ਬਾਬੇ ਵੱਲ ਮੂੰਹ ਕਰ, ਕਾਹਦੀ ਖੁਸ਼ੀ ਹੈ ਦੱਸ ਭਾਈ, ਆ ਜਾ ਨੇੜੇ।
ਸਾਉਣ ਭਾਦੋਂ ਚੜ੍ਹ ਗਿਆ ਹੁਣ ਬਾਬੇ।
ਭਾਦੋਂ ਉਹਦੇ ਲਈ ਕੁੜੀਆਂ ਲਈ ਨਹੀਂ ਚੜ੍ਹਿਆ? ਤੂੰ ਛੁੱਟੀ ਕਰ ਲੋ ਪੁੱਤ, ਭਾਦੋਂ ਚੜ੍ਹ ਗਿਆ, ਢੋਲ ਲਿਆਓ।
ਕੋਈ ਗੱਲ ਨਹੀਂ।
ਖੜ੍ਹ ਜਾ, ਖੜ੍ਹ ਜਾ, ਦੱਸ।
ਮੁੜ ਕੇ ਤੰਗ ਨਹੀਂ ਕਰਨਾ ਕਿਸੇ ਨੂੰ, ਸਮਝ ਗਿਆ ਮੇਰੀ ਗੱਲ ਨੂੰ? ਇੱਥੇ ਕੋਈ ਕਮੈਂਟ ਕਰੇ, ਮੈਨੂੰ ਕੋਈ ਨਹੀਂ ਫਰਕ ਪੈਂਦਾ। ਸਾਨੂੰ ਸਵੇਰੇ ਉੱਠ ਕੇ ਰੋਜ਼ ਸਰੋਪਾ ਵੀ ਪੈਂਦਾ, ਗਾਲਾਂ ਵੀ ਪੈਂਦੇ, ਚੱਲੀ ਜਾਣੀਆਂ। ਪਰ ਆਹ ਡਰਾਮੇਬਾਜ਼ੀ ਛੱਡ ਦੋ। ਜੇ ਤੇਰੇ 'ਚ ਕੁਝ ਹੈਗਾ, ਜਾ ਕੇ ਮੇਰੀ ਪੁੱਠੀ ਅਰਦਾਸ ਕਰਦੀਂ ਵੀ ਇਹਦਾ ਸਾਰਾ ਕੁਝ ਤਹਿਸ ਨਹਿਸ ਹੋ ਜਾਵੇ।
ਨਾ, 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 ਅਸਾਂ ਸਭ
ਨਾ, ਨਾ ਕਰਦੀਂ ਤੂੰ। ਕਿਉਂ ਭਾਈ? ਮੈਂ ਤੈਨੂੰ ਰੋਕਿਆ?
ਨਹੀਂ, ਅਸਾਂ ਸਭ ਦੇ ਲਈ ਭਲਾ ਹੀ ਮੰਗਿਆ, ਸਭ ਦੇ ਲਈ।
ਉਹ ਯਾਰ, ਭਲਾ ਮੈਂ ਮੰਗ ਲੈਣਾ, ਫਿਰ ਮੈਂ ਬੂਟ ਭੇਜਣ ਨੂੰ ਰਹਿਣ ਦਾਂ ਲੋਕਾਂ ਤੋਂ ਪੈਸੇ ਪਵਾ ਕੇ? ਮੈਂ ਤਾਂ ਤੇਰਾ ਭਲਾ ਮੰਗ ਲਿਆ, ਤੇਰੇ ਬੂਟ ਦੇ ਪੈਸੇ ਨਹੀਂ ਦੇਣੇ।
ਸਭ ਦੇ ਲਈ।
ਮੇਰਾ ਭਰਾ, ਕਿਰਤ ਕਰੋ, ਕੈਨੇਡਾ ਅਮਰੀਕਾ ਤਾਂ ਕਾਮਯਾਬ ਨੇ, ਕਿਰਤ ਨੇ। ਤੂੰ ਵੀ ਆ ਜਾ ਅੰਦਰ, ਤੂੰ ਵੀ ਆ ਜਾ, ਤੇਰੀ ਜੇਬ ਚੋਂ ਵੀ ਕੱਢ ਲੈਣਾ। ਸਮਾਨ ਆ ਤੇਰੀ ਜੇਬ 'ਚ ਆਇਆ।
ਚੱਲ ਕੋਈ ਗੱਲ ਨਹੀਂ ਭਾਈ ਮੇਰੇ, ਬਾਬਾ।
ਢੋਲ ਵਜਾਉਂਦੇ ਤੁਸੀਂ ਫਿਰੀ ਜਾਂਦੇ ਹੋ।